ਜੀ ਗਰਮਾ ਗਰਮ ਬ੍ਰੈਡ, ਗਰਮਾ ਗਰਮ ਚਾਹ, ਚਾਹ ਦਾ ਲੰਗਰ ਛਕ ਕੇ ਜਾਇਓ ਜੀ। ਗਰਮਾ ਗਰਮ ਬ੍ਰੈਡ, ਗਰਮਾ ਗਰਮ ਚਾਹ।
ਰੋਟੀਆਂ ਨਹੀਂ ਫਿਰਦੀ।
ਗਰਮਾ ਗਰਮ ਚਾਹ ਜੀ। ਹਾਂਜੀ ਲੰਬੜ ਜੀ, ਕਿਹੜੇ ਪਿੰਡ ਤੋਂ ਗੰਨੇ ਰਸ? ਪਿੰਡ ਚੈੜੀਆਂ ਤੋਂ। ਪਿੰਡ ਚੈੜੀਆਂ ਤੋਂ ਲੱਗ ਰਿਹਾ ਜੀ ਗੰਨੇ ਰਸ। ਲੰਬੜ ਬਾਈ ਲੱਗਿਆ ਵਾ ਕੱਲਾ ਹੀ, ਉਹ ਉਧਰ ਘੋਟ ਰਹੇ ਆ।
ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਲੰਗਰ ਲੱਗਿਆ ਹੋਇਆ ਜੀ ਆਪਣੇ ਪਿੰਡ ਦਾ ਬਿੰਦਰਖ ਸਾਹਿਬ। ਲੋਹੜੀ ਅਤੇ ਮਾਘੀ ਦੀਆਂ ਸਭ ਨੂੰ ਮੁਬਾਰਕਾਂ ਜੀ। ਮਿਤੀ 13 ਤਰੀਕ ਨੂੰ ਲੰਗਰ ਆਪਣੇ ਪਿੰਡ ਦਾ ਉੱਥੇ ਬਿੰਦਰਖ ਸੀ ਤੇ 14 ਤਰੀਕ ਨੂੰ ਆਪਣੇ ਪਿੰਡ ਹੈ ਜੀ ਲੰਗਰ ਰਾਤ ਨੂੰ।
ਹੋ ਜਾ ਬਾਈ, ਹੋ ਜਾ ਸਾਈਡ ਪਾ।
ਉਸ ਤੋਂ ਬਾਅਦ ਬਿੰਦਰਖ ਤੋਂ ਬਾਅਦ ਆਪਾਂ ਜੀ ਪਿੰਡ ਆ ਗਏ ਸੀ। ਪਿੰਡ ਵੀ ਆਪਣੇ ਲੰਗਰ ਹੈ ਜੀ ਕੱਲ੍ਹ ਨੂੰ ਮਿਤੀ 14 ਤਰੀਕ ਨੂੰ, ਲੋਹੜੀ ਤੋਂ ਇੱਕ ਦਿਨ ਬਾਅਦ ਹੁੰਦਾ ਹੈ ਜੀ। ਤੇ ਕੱਲ੍ਹ ਨੂੰ ਸਾਰਾ ਦਿਨ ਲੰਗਰ ਚੱਲਣਾ ਹੈ ਜੀ, ਪਕੌੜਿਆਂ ਦਾ ਤਾਂ ਚਾਹ ਦਾ। ਅੱਜ ਸਾਰੀ ਰਾਤ ਮੁੰਡੇ ਪਕੌੜੇ ਕੱਢ ਰਹੇ ਆ ਜੀ, ਹਲਵਾਈ ਵੀ ਬੁਲਾਏ ਹੋਏ ਆ, ਤਾਂ ਸਾਰੀ ਰਾਤ ਜਾਣੀ ਕਿ ਕੰਮ ਆ। ਬਾਕੀ ਲੱਗੇ ਵੇ ਤੁਹਾਨੂੰ ਦਿਖਾ ਦਿੰਦੇ ਆਪਾਂ। ਅਮੀਕਾ ਲੱਗਿਆ ਵਾ।
10 ਵਜੇ, 5, 10, 5 ਕੋਰ ਦਾ ਹੀ।
ਲੰਗਰ ਜੀ ਆਪਣੇ ਪਿੰਡ ਆ ਜੀ, ਕੱਲ੍ਹ ਨੂੰ ਸਾਰਾ ਦਿਨ ਚੱਲਣਾ ਲੰਗਰ, ਚਾਹ ਪਕੌੜਿਆਂ ਦਾ ਤੇ ਬ੍ਰੈਡ। ਅੱਜ ਬਿੰਦਰਖ ਸੀ, ਅੱਜ ਰਾਤ ਨੂੰ ਹੀ ਬਿੰਦਰਖ ਐ ਤਾਂ ਤੇ ਮੈਂ ਆ ਗਿਆ ਸੀ। ਇੱਧਰ ਵੀ ਕੰਮ ਆ ਰਾਤ ਨੂੰ, ਸਾਰੀ ਰਾਤ ਕੰਮ ਕਰਨਾ ਹੈ ਮੁੰਡਿਆਂ ਨੇ। ਤੇ ਵਿੱਚ ਹਲਵਾਈ ਆ, ਹਲਵਾਈ ਆਏ ਵੇ ਦੋ ਤਿੰਨ।
ਤੁਹਾਡੇ ਆਪ ਦੇ ਸਭ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਤੇ ਸਾਰੀ ਨਗਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਲੰਗਰਾਂ ਵਿੱਚ ਪਹੁੰਚ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਗਰਮਾ ਗਰਮ ਚਾਹ ਤੇ ਗਰਮਾ ਗਰਮ ਬ੍ਰੈਡ ਪਕੌੜਾ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ, ਸਾਰੀ ਨਗਰ ਸ਼ਰਧਾ ਦੇ ਨਾਲ ਸੇਵਾਦਾਰ ਸੇਵਾ ਕਰ ਰਹੇ ਨੇ, ਲੰਗਰ ਚੱਲ ਰਿਹਾ ਹੈ। ਸੋ ਸਾਰੀ ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਲੰਗਰ ਵਿੱਚ ਪਹੁੰਚ ਕੇ ਗਰਮਾ ਗਰਮ
ਮਿੱਕੇ ਜੀ, ਕਿੰਨੇ ਸਾਲਾਂ ਤੋਂ ਚੱਲ ਰਿਹਾ ਲੰਗਰ ਇਹ?
8 ਸਾਲ ਤੋਂ।
8 ਸਾਲ ਹੋ ਗਏ ਜੀ।
ਲਗਾਤਾਰ 8 ਸਾਲ ਹੋ ਗਏ।
ਠੀਕ ਹੈ, ਠੀਕ ਹੈ ਜੀ। ਕੋਈ ਬਾਅਦ ਚੋਂ ਵੱਧ ਘੱਟ?
ਨਾ।
ਘਟਿਆ ਤਾਂ ਨਹੀਂ ਕਦੇ ਜੀ?
ਬਿਨ ਨਾਗਾ ਹੀ।
ਠੀਕ ਹੈ ਜੀ, ਠੀਕ ਹੈ।